ਕਰੀਏ। ਅ, ਜੀ ਆਇਆਂ ਨੂੰ ਸਾਰੇ ਪੱਤਰਕਾਰ ਸਾਥੀਆਂ ਦਾ। ਅ, ਅੱਜ ਦੀ ਪੀਸੀ ਚ ਅ, ਪੰਜਾਬ ਦੇ ਫੂਡ ਸਪਲਾਈ ਮਹਿਕਮੇ ਵੱਲੋਂ ਅ, ਇੱਕ ਬੜੀ ਸ਼ਾਨਦਾਰ ਅ, ਜਿਹੜੀ ਅਨਾਉਂਸਮੈਂਟ ਆ, ਮੈਂ ਉਹ ਤੁਹਾਡੇ ਨਾਲ ਸ਼ੇਅਰ ਕਰਨ ਲਈ ਆਇਆ। ਪੰਜਾਬ ਦੇ ਅੰਦਰ ਅ, ਜਿਹੜੇ ਡੀਪੂ ਹੋਲਡਰ ਨੇ ਸਾਡੇ, ਉਹਨਾਂ ਵੱਲੋਂ ਕਈ ਵਾਰ ਡਿਮਾਂਡ ਆਂਦੀ ਰਹੀ ਹੈ, ਮੰਗ ਆਂਦੀ ਰਹੀ ਹੈ ਕਿ ਸਾਡੀ ਜਿਹੜੀ ਮਾਰਜਨ ਮਨੀ ਹੈ ਉਹਦੇ ਉਹਨੂੰ ਵਧਾਇਆ ਜਾਵੇ, ਕਿਉਂਕਿ ਲੰਬੇ ਅਰਸੇ ਤੋਂ ਜਿਹੜੀ ਮਾਰਜਨ ਮਨੀ ਉਹਨਾਂ ਨੂੰ ਮਿਲਦੀ ਹੈ ਉਹਦੇ ਵਿੱਚ ਕੋਈ ਵਾਧਾ ਨਹੀਂ ਸੀ ਕੀਤਾ ਗਿਆ। ਸੋ ਅ, ਕਈ ਵਾਰ ਉਹਨਾਂ ਨੇ ਸਾਨੂੰ ਮਿਲ ਕੇ ਰਿਕੁਐਸਟ ਵੀ ਕੀਤੀ, ਅ, ਚਿੱਠੀ ਪੱਤਰ ਰਾਹੀਂ ਵੀ ਅ, ਉਹਨਾਂ ਵੱਲੋਂ ਇਹ ਮੰਗ ਪੰਜਾਬ ਸਰਕਾਰ ਕੋਲ ਰੱਖੀ ਜਾਂਦੀ ਰਹੀ ਹੈ। ਸੋ ਅ, ਉਹਨਾਂ ਦੀ ਇਸ ਮੰਗ ਨੂੰ ਧਿਆਨ 'ਚ ਰੱਖਦੇ ਹੋਏ ਪੰਜਾਬ ਦਾ ਖੁਰਾਕ ਤੇ ਸਿਵਲ ਸਪਲਾਈ ਮਹਿਕਮੇ ਵੱਲੋਂ ਇੱਕ ਤਜਵੀਜ਼ ਇੱਕ ਤਜਵੀਜ਼ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੇ ਅੱਗੇ ਰੱਖੀ ਸੀਗੀ ਉਹਨਾਂ ਦੀ ਮੰਗ ਦੇ ਆਧਾਰ ਤੇ। ਸੋ ਉਸ ਤਜਵੀਜ਼ ਨੂੰ ਪ੍ਰਵਾਨ ਕਰਦਿਆਂ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਅ, ਇੱਕ ਬਹੁਤ ਹੀ ਅ, ਮੈਂ ਸਮਝਦਾ ਵੀ ਕਿ ਇਤਿਹਾਸਕ ਫੈਸਲਾ ਜਿਹੜੇ ਡੀਪੂ ਹੋਲਡਰ ਨੇ ਉਹਨਾਂ ਦੀ ਆਰਥਿਕ ਸਥਿਤੀ ਨੂੰ ਬਿਹਤਰ ਬਣਾਉਣ ਦੇ ਲਈ ਚੱਕਿਆ। ਸੋ ਅ, ਮੈਂ ਇਸ ਕੜੀ ਨੂੰ ਅੱਗੇ ਤੋਰਦਾ ਹੋਇਆ ਤੁਹਾਡੇ ਨਾਲ ਇਹ ਸ਼ੇਅਰ ਕਰਦਾ ਖੁਸ਼ੀ ਵੀ ਮਹਿਸੂਸ ਕਰ ਰਿਹਾ ਕਿ ਪੰਜਾਬ ਦੇ ਅੰਦਰ ਪਹਿਲੋਂ ਜਿਹੜੇ